ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਟੀਕਾ ਜਵਾਨੀ ਨੂੰ ਲੋੜੀਏ, ਮੇਰੀ ਦੋਣੀ ਨੇ ਲਾਈ ਆ ਬਹਾਰ ਵੇ, ਤੂੰ ਤਾਂ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਸਾਡੀ ਸੱਸ ਤਾਂ ਲੈਂਦੀ ਨਾ ਸਾਰ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਗੋਬਿੰਦ ਢੂੰਡਣ ਮੈਂ ਚੱਲੀ ਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਥਾਲ ਵੇ, ਮੈਨੂੰ ਪੱਤਣਾਂ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ, ਕਿਤੇ ਜਮਨਾ ਤੋਂ ਦੇ ਦੇਵੀਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਛੱਲਾ ਜਵਾਨੀ ਨੂੰ ਲੋੜੀਏ, ਮੇਰੀਆਂ ਸ਼ਾਂਪਾਂ ਨੇ ਲਾਈ ਆ ਬਹਾਰ ਵੇ, ਆਪ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਸਾਡੀ ਨਣਦ ਨਾ ਲੈਂਦੀ ਆ ਸਾਰ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਗੋਬਿੰਦ ਢੂੰਡਣ ਮੈਂ ਚੱਲੀ ਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਥਾਲ ਵੇ, ਮੈਨੂੰ ਪੱਤਣਾਂ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ, ਕਿਤੇ ਜਮਨਾ ਤੋਂ ਦੇ ਦੇਵੀਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਚੰਦ ਜਵਾਨੀ ਨੂੰ ਲੋੜੀਏ, ਮੇਰੇ ਚੌਂਕੇ ਨੇ ਲਾਈ ਆ ਬਹਾਰ ਵੇ, ਆਪ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਜੇਠ ਜਠਾਣੀ ਦਾ ਮਨ ਬਾਗੋ ਬਾਗ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਗੋਬਿੰਦ ਢੂੰਡਣ ਮੈਂ ਚੱਲੀ ਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਵੇ, ਮੈਨੂੰ ਪੱਤਣਾਂ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ, ਕਿਤੇ ਜਮਨਾ ਤੋਂ ਦੇ ਦੇਵੀਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ। ਟਿੱਕਾ ਜਵਾਨੀ ਨੂੰ ਲੋੜੀਏ ਮੇਰੀ ਦੋਣੀ ਨੇ ਲਾਈ ਆ ਬਹਾਰ ਵੇ, ਤੂੰ ਤਾਂ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਸਾਡੀ ਸੱਸ ਤਾਂ ਲੈਂਦੀ ਨਾ ਸਾਰ ਵੇ, ਮੇਰੇ ਰਾਜੇ ਦਿਆ ਨੌਕਰਾ ਗੋਬਿੰਦਾ ਵੇ।